ਪਹਿਲਾਂ ਜਦੋਂ ਅਕਾਲ ਤਖ਼ਤ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਦੇ ਵਿੱਚ ਸੰਤਾ ਸਿੰਘ ਨੇ ਉਹਦੀ ਉਸਾਰੀ ਕਰਾਈ ਸੀ। ਇਹਨਾਂ ਹਰਾਮਖੋਰਾਂ ਨੇ ਉਹ ਅਕਾਲ ਤਖ਼ਤ ਦੁਬਾਰਾ ਕਹਿ ਲਈਏ ਢਾਹ ਕੇ ਸੰਗਤ ਨੂੰ ਗੁੰਮਰਾਹ ਕੀਤਾ ਲੋਕਾਂ ਨੂੰ ਕਿ ਇਹ ਜਿਹੜਾ ਪੈਸਾ ਸੰਤਾ ਸਿੰਘ ਨੇ ਲਾਇਆ ਉਹ ਕਾਂਗਰਸ ਪਾਰਟੀ ਵੱਲੋਂ ਲੱਗਾ, ਸਾਨੂੰ ਇਹ ਮਨਜ਼ੂਰ ਨਹੀਂ। ਉਦੋਂ ਬਾਅਦ ਇਹਨੇ ਅਕਾਲ ਤਖ਼ਤ ਦੀ ਸ਼ੁਰੂਆਤ ਕਰਵਾਈ, ਯਾਨੀ ਕਿ ਉਸਾਰੀ ਕਰਵਾਈ। ਫਿਰ ਇਹਨਾਂ ਨੇ ਪੰਜਾਹ ਸੱਠ ਕਰੋੜ ਰੁਪਈਆ ਇਕੱਠਾ ਲੋਕਾਂ ਦੇ ਕੋਲੋਂ ਉਗਰਾਹਿਆ ਤੇ ਇਕੱਠਾ ਕਰਕੇ ਖਾ ਗਏ। ਅਕਾਲ ਤਖ਼ਤ ਤੇ ਨਹੀਂ ਇੰਨੇ ਪੈਸੇ ਲੱਗੇ, ਹੋ ਸਕਦਾ ਦੋ ਚਾਰ ਕਰੋੜ ਰੁਪਈਆ ਲੱਗ ਗਿਆ ਹੋਵੇ, ਪਰ ਇਦੋਂ ਵੱਧ ਲਾਇਆ ਨਹੀਂ। ਉਦੋਂ ਇਹ ਮਣਾ ਮੂਹੇ ਸੋਨਾ ਲੋਕਾਂ ਨੇ ਇਕੱਠਾ ਕਰਤਾ, ਉਹ ਖਾ ਗਏ। ਹੁਣ ਤੱਕ ਉਗਰਾਹੀ ਹੋ ਰਹੀ ਹੈ ਅਕਾਲ ਤਖ਼ਤ ਦੇ ਨਾਂ ਤੇ। ਤੇ ਜਸਵੀਰ ਸਿੰਘ ਰੋਡੇ ਦੀ ਜੇ ਅਸਲ ਕਰਤੂਤ ਤੁਸੀਂ ਜਾਣੋਗੇ ਨਾ, ਗੁਰਦੇਵ ਸਿੰਘ ਕੌਂਕੇ ਦਾ ਕਤਲ ਪੁਲਿਸ ਨੇ ਤਸ਼ੱਦਦ ਤਸੀਹੇ ਦੇ ਕੇ ਕੀਤਾ ਹੈ ਤੇ ਇਹ ਜਸਵੀਰ ਸਿੰਘ ਰੋਡੇ ਦਾ ਬਹੁਤ ਵੱਡਾ ਹੱਥ ਹੈ ਗੁਰਦੇਵ ਸਿੰਘ ਕੌਂਕੇ ਦੇ ਕਤਲ ਵਿੱਚ। ਹੁਣ ਭਿੰਡਰਾਂ ਵਾਲੇ ਦੇ ਭਰਾ ਦੇ ਭੋਗ ਤੇ ਜਿਹੜੀ ਗੱਲਬਾਤ ਹੋਈ ਹੈ, ਉੱਥੇ ਸਰਬਜੀਤ ਵਰਗੇ, ਜਸਵੀਰ ਸਿੰਘ ਰੋਡੇ ਵੀ ਬੈਠਾ ਹੈ, ਮਨਜੀਤ ਸਿੰਘ ਵਰਗੇ ਤੇ ਕਾਫੀ ਜਿਹੜੇ ਆਪਣੇ ਆਪ ਨੂੰ ਪੰਥ ਦੇ ਮੋਹਤਬਾਰ ਅਖਵਾਉਂਦੇ ਨੇ ਉਹ ਬੈਠੇ ਹੈ। ਪਰ ਇਹਨਾਂ ਦੇ ਵਿੱਚ ਰਾਜਦੇਵ ਖਾਲਸਾ ਸਿੱਧੇ ਤੌਰ ਤੇ ਇਹ ਕਹਿ ਗਿਆ, ਕਹਿੰਦਾ ਜਸਵੀਰ ਸਿੰਘ ਰੋਡੇ ਸ਼ਹੀਦਾਂ ਦੇ ਸਰਤਾਜ ਨੇ, ਇਹਨਾਂ ਨੂੰ ਅਕਾਲੀ ਦਲ ਦੀ ਜਿਹੜੀ ਹੈ ਜ਼ਿੰਮੇਵਾਰੀ ਪਾਰਟੀ ਵਜੋਂ ਦਿੱਤੀ ਜਾਵੇ, ਇਹ ਗੱਲ ਕਹੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹ ਬੰਦੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਨਕਾਰ ਰਹੇ ਨੇ। ਜਿਹੜੇ ਅਸਲ ਸਾਡੇ ਗੁਰੂ ਸਾਹਿਬਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਇਹ ਨਕਾਰ ਰਹੇ ਨੇ। ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ, ਇਹ ਰਾਜਦੇਵ ਖਾਲਸੇ ਨੇ ਕਿਹਾ, ਔਰ ਇਹਨਾਂ ਹਰਾਮਖੋਰਾਂ ਦੇ ਵਿੱਚ ਖੜ ਕੇ ਕਿਹਾ ਜਿਹੜੇ ਕਹਿੰਦੇ ਅਸੀਂ ਪੰਥ ਦੇ ਮੋਹਤਬਾਰ। ਇਹਨੂੰ ਸ਼ਰਮ ਆਈ ਨਹੀਂ ਕਦੇ ਤੇ ਨਾ ਆਉਣੀ। ਹੁਣ ਜਿਹੜਾ ਜਸਵੀਰ ਸਿੰਘ ਰੋਡੇ ਨੂੰ ਕਿਹਾ ਕਿ ਸ਼ਹੀਦਾਂ ਦਾ ਸਰਤਾਜ ਹੈ, ਉਹਦੀਆਂ ਕਰਤੂਤਾਂ ਬਾਰੇ ਪਤਾ ਹੈ? ਪਹਿਲਾਂ ਜਦੋਂ ਅਕਾਲ ਤਖ਼ਤ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਦੇ ਵਿੱਚ ਸੰਤਾ ਸਿੰਘ ਨੇ ਉਹਦੀ ਉਸਾਰੀ ਕਰਾਈ ਸੀ। ਇਹਨਾਂ ਹਰਾਮਖੋਰਾਂ ਨੇ ਉਹ ਅਕਾਲ ਤਖ਼ਤ ਦੁਬਾਰਾ ਕਹਿ ਲਈਏ ਢਾਹ ਕੇ ਸੰਗਤ ਨੂੰ ਗੁੰਮਰਾਹ ਕੀਤਾ ਲੋਕਾਂ ਨੂੰ ਕਿ ਇਹ ਜਿਹੜਾ ਪੈਸਾ ਸੰਤਾ ਸਿੰਘ ਨੇ ਲਾਇਆ ਉਹ ਕਾਂਗਰਸ ਪਾਰਟੀ ਵੱਲੋਂ ਲੱਗਾ, ਸਾਨੂੰ ਇਹ ਮਨਜ਼ੂਰ ਨਹੀਂ। ਉਦੋਂ ਬਾਅਦ ਇਹਨੇ ਅਕਾਲ ਤਖ਼ਤ ਦੀ ਸ਼ੁਰੂਆਤ ਕਰਵਾਈ, ਯਾਨੀ ਕਿ ਉਸਾਰੀ ਕਰਵਾਈ। ਫਿਰ ਇਹਨਾਂ ਨੇ ਪੰਜਾਹ ਸੱਠ ਕਰੋੜ ਰੁਪਈਆ ਇਕੱਠਾ ਲੋਕਾਂ ਦੇ ਕੋਲੋਂ ਉਗਰਾਹਿਆ ਤੇ ਇਕੱਠਾ ਕਰਕੇ ਖਾ ਗਏ। ਅਕਾਲ ਤਖ਼ਤ ਤੇ ਨਹੀਂ ਇੰਨੇ ਪੈਸੇ ਲੱਗੇ, ਹੋ ਸਕਦਾ ਦੋ ਚਾਰ ਕਰੋੜ ਰੁਪਈਆ ਲੱਗ ਗਿਆ ਹੋਵੇ, ਪਰ ਇਦੋਂ ਵੱਧ ਲਾਇਆ ਨਹੀਂ। ਉਦੋਂ ਇਹ ਮਣਾ ਮੂੰਹੇ ਸੋਨਾ ਲੋਕਾਂ ਨੇ ਇਕੱਠਾ ਕਰਤਾ, ਉਹ ਖਾ ਗਏ। ਹੁਣ ਤਾਂ ਉਗਰਾਹੀ ਹੋ ਰਹੀ ਹੈ ਅਕਾਲ ਤਖਤ ਦੇ ਨਾਂ ਤੇ। ਤੇ ਜਸਵੀਰ ਸਿੰਘ ਰੋਡੇ ਦੀ ਜੇ ਅਸਲ ਕਰਤੂਤ ਤੁਸੀਂ ਜਾਣੋਗੇ ਨਾ, ਗੁਰਦੇਵ ਸਿੰਘ ਕੌਂਕੇ ਦਾ ਕਤਲ ਪੁਲਿਸ ਨੇ ਤਸ਼ੱਦਦ ਤਸੀਹੇ ਦੇ ਕੇ ਕੀਤਾ ਹੈ ਤੇ ਇਹ ਜਸਵੀਰ ਸਿੰਘ ਰੋਡੇ ਦਾ ਬਹੁਤ ਵੱਡਾ ਹੱਥ ਹੈ ਗੁਰਦੇਵ ਸਿੰਘ ਕੌਂਕੇ ਦੇ ਕਤਲ ਵਿੱਚ। ਇਹ ਉਹੀ ਜਸਵੀਰ ਸਿੰਘ ਰੋਡੇ ਹੈ ਜਿਹਨੇ ਐਸਐਸਪੀ ਦੇ ਨਾਲ ਮਿਲ ਕੇ ਨਿਹੱਥੇ ਨੌਜਵਾਨਾਂ ਨੂੰ ਤਿੰਨ ਤਿੰਨ ਲੱਖ ਰੁਪਇਆ ਲੈ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਏ। ਇਹਦਾ ਯੋਗਦਾਨ ਹੈ ਬਹੁਤ ਵੱਡਾ। ਫਿਰ ਇਹ ਬਾਦਲਾਂ ਦੇ ਨਾਲ ਮਿਲ ਕੇ ਵਹਿੰਦਾ ਰਿਹਾ। ਹੁਣੇ ਪਿੱਛੇ ਜੇ ਬਾਦਲਾਂ ਨੂੰ ਖਹਿੜਾ ਛੱਡਿਆ। ਇਹ ਸ਼ਹੀਦਾਂ ਦਾ ਸਰਤਾਜ ਹੈ। ਕੌਣ ਕਹਿ ਰਿਹਾ? ਰਾਜਦੇਵ ਖਾਲਸਾ। ਤੇ ਜਿਹੜੇ ਹਰਾਮਖੋਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਸੀ ਨਾ, ਉਹ ਸੁਣੀ ਗਏ ਉੱਥੇ। ਕਿਸੇ ਦੀ ਕੰਨ ਤੇ ਜੂੰ ਨਹੀਂ ਸਰਕੀ ਕਿ ਤੂੰ ਸ਼ਹੀਦਾਂ ਦਾ ਸਰਤਾਜ ਕਿਉਂ ਕਹਿ ਰਿਹਾ, ਜਸਵੀਰ ਸਿੰਘ ਰੋਡੇ ਨੂੰ ਕਿਉਂ ਕਹਿ ਰਿਹਾ ਸ਼ਹੀਦਾਂ ਦਾ ਸਰਤਾਜ। ਕਿਸੇ ਨੂੰ ਸ਼ਰਮ ਨਹੀਂ ਆਈ ਉੱਥੇ। ਮੈਂ ਹੁਣ ਬੇਨਤੀ ਕਰਨੀ ਹੈ, ਜਿਹੜੇ ਬੰਦੇ ਨਾ ਇਹ ਕਹਿੰਦੇ ਹੁੰਦੇ ਆ ਬੇਅਦਬੀ ਹੋ ਗਈ ਜੀ, ਜੇ ਕੋਈ ਹਿੰਦੂ ਕਹਿ ਦੇ ਨਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਗੁਰੂ ਨੇ ਸਾਡੇ ਲਈ ਸੀਸ ਦਿੱਤਾ, ਇਹਨਾਂ ਦੇ ਸੱਪ ਲੜ ਜਾਂਦਾ, ਮਾਰਨ ਤੱਕ ਦੀਆਂ ਧਮਕੀਆਂ ਦਿੰਦੇ ਆ। ਤੇ ਹੁਣ ਰਾਜਦੇਵ ਖਾਲਸੇ ਨੇ ਜਿਹੜਾ ਬਿਆਨ ਦਿੱਤਾ ਹੈ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ, ਜਸਵੀਰ ਸਿੰਘ ਰੋਡੇ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ, ਇਹ ਜਰ ਲਓਗੇ? ਇਹ ਸਵਾਲ ਦਾ ਜਵਾਬ ਦਿਓ ਵੀ ਇਹ ਸੱਚ ਹੈ ਕਿ ਝੂਠ ਹੈ। ਉਹਦੀ ਵੀਡੀਓ ਘੁੰਮ ਰਹੀ ਹੈ। ਅਸੀਂ ਹਰਾਮਖੋਰ ਹਾਂ। ਅਸੀਂ ਜਿਹੜੇ ਅਸਲ ਸਾਡੇ ਸ਼ਹੀਦਾਂ ਦੇ ਸਰਤਾਜ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਤਾ। ਜਿਹੜੀ ਆਰਐਸਐਸ ਦੀ ਪਾਲਿਸੀ ਚੱਲ ਰਹੀ ਹੈ ਨਾ, ਸਿੱਖ ਕੌਮ ਨੂੰ ਕਿਵੇਂ ਖਤਮ ਕਰਨਾ ਹੈ, ਸਿਧਾਂਤਾਂ ਨੂੰ ਕਿੱਦਾਂ ਖਤਮ ਕਰਨਾ ਹੈ, ਗੁਰੂ ਸਾਹਿਬ ਦੇ ਫਲਸਫੇ ਨੂੰ ਕਿੱਦਾਂ ਖਤਮ ਕਰਨਾ ਹੈ, ਕਿ ਉਹ ਇਹ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਕਰ ਰਹੇ ਨੇ। ਤੁਹਾਨੂੰ ਸ਼ਰਮ ਨਾ ਆਈ ਜਦੋਂ ਰਾਜਦੇਵ ਖਾਲਸਾ ਇਹ ਕਹਿ ਰਿਹਾ ਸੀ ਕਿ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ? ਤੁਹਾਨੂੰ ਸ਼ਰਮ ਆਈ ਨਹੀਂ ਉਦੋਂ? ਤੁਹਾਨੂੰ ਚੱਪਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਰਾਜਦੇਵ ਖਾਲਸੇ ਨੂੰ ਸ਼ਰੇਆਮ ਕਿਹਾ ਜਾ ਰਿਹਾ ਕਿ ਉਹ ਆਰਐਸਐਸ ਦਾ ਬੰਦਾ ਹੈ। ਐਦੋਂ ਵੱਧ ਤੁਸੀਂ ਹੋਰ ਕੀ ਸੁਣਨਾ ਚਾਹੁੰਦੇ ਹੋ? ਜਿਹੜੇ ਇਹ ਭਿੰਡਰਾਂ ਵਾਲੇ ਦੇ ਭਰਾ ਦੇ ਭੋਗ ਤੇ ਬੈਠੇ ਸੀ, ਇਹਨਾਂ ਨੂੰ ਤਾਂ ਮੈਂ ਬਹੁਤਾ ਤਰਜੀਹ ਦਿੰਦਾ ਨਹੀਂ, ਕਿਉਂਕਿ ਇਹ ਖੱਚ ਨੇ ਸਾਰੇ ਜਿਹੜੇ ਇਹੋ ਜਿਹੀਆਂ ਗੱਲਾਂ ਬਾਤਾਂ ਸੁਣ ਲੈਂਦੇ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਪਰ ਮੈਂ ਲੋਕਾਂ ਨੂੰ ਜਿਹੜੇ ਸੁਹਿਰਦ ਸਮਝਦਾਰ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸੁਣ ਲਓ ਇਹਨਾਂ ਲੋਕਾਂ ਦੀ ਕਰਤੂਤ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਬੋਲ ਬੋਲੇ ਗਏ ਨੇ ਜਸਵੀਰ ਸਿੰਘ ਰੋਡੇ ਬਾਰੇ ਕਿ ਇਹਨੂੰ ਅਕਾਲੀ ਦਲ ਦੀ ਬਾਗਡੋਰ ਸਮਝਾਈ ਸੰਭਾਈ ਜਾਵੇ, ਅਕਾਲੀ ਦਲ ਦੀ ਪ੍ਰਧਾਨਗੀ ਦਿੱਤੀ ਜਾਵੇ। ਇਹ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ, ਇਹ ਕਿਹਾ ਗਿਆ। ਇਹ ਗੱਲਾਂ ਬੜੀਆਂ ਕੌੜੀਆਂ ਨੇ, ਹਜਮ ਨਹੀਂ ਆਉਣੀਆਂ, ਪਰ ਸੁਣ ਲਿਓ ਤੇ ਜਵਾਬ ਦਿਓ ਕਿ ਵਾਕਈ ਠੀਕ ਹੈ। ਜਾਣੀ ਕਿ ਇਹ ਉਹ ਖੱਚਾਂ ਨੇ ਜਿਹੜੀਆਂ ਗੁਰੂ ਸਾਹਿਬ ਦੇ ਸਿਧਾਂਤ ਨੂੰ, ਗੁਰੂ ਸਾਹਿਬ ਦੇ ਪਾਏ ਪੂਰਨਿਆਂ ਨੂੰ, ਫਲਸਫੇ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਤੇ ਆਪਣਾ ਨਵਾਂ ਪੰਥ ਸਿਰਜਣਾ ਚਾਹੁੰਦੀਆਂ ਨੇ, ਨਵੇਂ ਸਿਧਾਂਤ ਲਾਗੂ ਕਰਨਾ ਚਾਹੁੰਦੇ ਨੇ ਬੰਦੇ। ਕੌਣ ਹੈ ਸ਼ਹੀਦਾਂ ਦਾ ਸਰਤਾਜ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤੇ ਜਾਂ ਆ ਮਸਟੰਡਾ ਜਸਵੀਰ ਸਿੰਘ ਰੋਡੇ ਹੈ, ਜਿਹਨੇ ਪੁਲਿਸ ਦਾ ਸਾਥ ਦਿੱਤਾ, ਨਿਹੱਥੇ ਨੌਜਵਾਨਾਂ ਨੂੰ ਫੜਾਇਆ ਗਿਆ ਧੋਖੇ ਦੇ ਨਾਲ, ਉਹਨਾਂ ਦਾ ਇਨਕਾਊਂਟਰ ਕੀਤਾ ਗਿਆ। ਇਹ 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 ਕੌਣ ਹੈ? ਜਸਵੀਰ ਸਿੰਘ ਰੋਡੇ। ਮੈਂ ਪਹਿਲਾਂ ਵੀ ਕਿਹਾ ਸੀ, ਗੁਰਦੇਵ ਸਿੰਘ ਕੌਂਕੇ ਨੂੰ ਮਰਵਾਉਣ ਪਿੱਛੇ ਵੀ ਇਹਦਾ ਬਹੁਤ ਵੱਡਾ ਹੱਥ ਹੈ। ਇਹ ਨਵਾਂ ਸ਼ਹੀਦਾਂ ਦਾ ਸਰਤਾਜ ਹੈ। ਤਾਂ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਸੀ ਨਾ, ਸਾਰਿਆਂ ਨੇ ਸੁਣਿਆ ਉਹਨੂੰ, ਜਗਦੇਵ ਖਾਲਸੇ ਨੂੰ, ਜਦੋਂ ਕਿਹਾ ਕਿ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ, ਉਦੋਂ ਸਾਰਿਆਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸੁਣਿਆ। ਫਿਰ ਕਹਿਣਗੇ ਬੂਟਾ ਸਿੰਘ ਬਕਵਾਸ ਕਰਦਾ। ਹੁਣ ਇਹ ਬਕਵਾਸ ਹੈ? ਇਹਨਾਂ ਨੂੰ ਭੇਡਾਂ ਨਾ ਕਵਾਂ, ਖੱਚ ਨਾ ਕਵਾਂ, ਕਤੀੜਾ ਨਾ ਕਵਾਂ, ਹੋਰ ਦੱਸੋ ਕੀ ਕਵਾਂ? ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਬੋਲ ਬੋਲੀ ਜਾਂਦੇ ਨੇ ਕਿ ਜਸਵੀਰ ਸਿੰਘ ਰੋਡੇ ਸ਼ਹੀਦਾਂ ਦਾ ਸਰਤਾਜ ਹੈ, ਇਹਨਾਂ ਨੂੰ ਦੱਸੋ ਮੈਂ ਕੀ ਕਵਾਂ ਹੁਣ? ਤੁਸੀਂ ਅੰਦਾਜ਼ਾ ਲਾਓ, ਸੁਣ ਲਿਓ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।